ਗੁੱਡ ਮਾਰਨਿੰਗ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ ਤਾਂ ਵਧੀਆ ਹੀ ਆ। ਸਵੇਰ ਦੇ ਵੱਜ ਚੁੱਕਿਆ 6:30। ਆਇਸ਼ਾ ਪਈ ਹੈਗੀ ਸੁੱਤੀ। ਅੱਜ ਉਹ ਲੇਟ ਹੋ ਗਈ ਉੱਠਣ ਨੂੰ, ਨਹੀਂ ਉਹ ਉੱਠ ਜਾਂਦੀ ਹੁੰਦੀ ਆ। ਰਾਤ ਬਹੁਤ ਜ਼ਿਆਦਾ ਥਕਾਵਟ ਹੋ ਗਈ, ਲੇਟ ਹੋ ਗਏ ਸੀ ਘਰ ਆਂਦੇ। ਆਉਣ ਸਾਰ ਅਸੀਂ ਤਾਂ ਬਸ ਪੈ ਹੀ ਗਏ। ਇੰਨਾ ਸ਼ੁਕਰ ਕਿ ਆਇਸ਼ਾ ਰਾਤ ਸੋ ਗਈ। ਤੇ ਹੁਣ ਚਲੋ ਰੋਟੀ ਪਾਣੀ ਦੀ ਤਿਆਰੀ ਕਰੀਏ। ਆਪਾਂ ਸੋਚਿਆ ਚਲੋ ਪਹਿਲੇ ਬਾਹਰ ਕੰਮ ਕਰ ਆਉਂਦੇ ਆ, ਫਿਰ ਰੋਟੀ ਬਣਾਵਾਂਗੇ। ਸੁਬਹ ਦਾ ਵਿਊ ਦੇਖੋ। ਸੁਬਹ ਕਾ ਵਿਊ, ਧੁੱਪ ਵੀ ਚੜ੍ਹ ਆਈ ਵੈਸੇ ਹਲਕੀ ਹਲਕੀ। ਆਪਾਂ ਬ੍ਰੇਕਫਾਸਟ ਕਰ ਲਿਆ ਸੀਗਾ। ਹੁਣ ਆਪਾਂ ਥੋੜ੍ਹੇ ਬਹੁਤੇ ਚਲੋ ਘਰ ਦੇ ਕੰਮ ਕਰੀਏ। ਆਇਸ਼ਾ ਹਾਲੇ ਉੱਠੀ ਨਹੀਂ ਹੈਗੀ। ਜਦੋਂ ਉੱਠਦੀ ਆ ਉਹਨੂੰ ਨਵਾ ਕੇ, 9 ਵਜੇ ਉਹਨੂੰ ਨਵਾ ਦੇਣਾ ਆ। ਵੈਸੇ ਤਾਂ ਮੈਂ 8:30 ਵਜੇ ਉਹਨੂੰ ਨਵਾਉਂਦੀ ਹੁੰਦੀ ਆ, ਪਰ ਹੁਣ ਸੁੱਤੀ ਪਈ ਆ ਤੇ ਕਾਹਨੂੰ ਉਠਾਉਣਾ ਗਾ ਉਹਨੂੰ। ਓਨੇ ਟਾਈਮ 'ਚ ਉੱਪਰਲੇ ਕੰਮ ਕਰ ਲੈਣਾ ਥੋੜ੍ਹੇ ਬਹੁਤੇ ਘਰ ਦੇ, ਫਿਰ 9 ਵਜੇ ਉਹਨੂੰ ਉਠਾ ਕੇ, ਉਹਨੂੰ ਤਿਆਰ ਕਰਵਾ ਕੇ ਕਰਕੇ ਫਿਰ ਆਪਾਂ ਛੱਡ ਕੇ ਆਵਾਂਗੇ। ਫਿਰ ਉਹਨੂੰ ਛੱਡ ਕੇ ਆਉਣਾ। ਤੇ ਆਪਾਂ ਅੱਜ ਕਿਤੇ ਜਾਣਾ ਵੀ ਸੀਗਾ, ਆਇਸ਼ਾ ਨੂੰ ਛੱਡਣ ਜਾਣਾ ਆ, ਫਿਰ ਬਾਜ਼ਾਰ ਥੋੜ੍ਹਾ ਜਿਹਾ ਇੱਕ ਕੰਮ ਹੈਗਾ, ਉਹ ਕਰਕੇ ਆਉਣਾ ਗਾ। ਅੱਜ ਘਰ ਕੋਈ ਵੀ ਨਹੀਂ ਹੈਗੇ। ਆਇਸ਼ਾ ਦੇ ਦਾਦੂ ਨੂੰ ਪੁੱਛਦੇ ਆ, ਜੇ ਤੁਹਾਡੇ ਕੋਲ ਟਾਈਮ ਹੈਗਾ ਤੁਸੀਂ ਲੈ ਜਾਇਓ ਆਇਸ਼ਾ ਨੂੰ ਪਲੇਵੇ ਛੱਡ ਕੇ। 5 ਮਿੰਟ ਦਾ ਕੰਮ ਆ, ਬਾਜ਼ਾਰ ਜਾਣਾ ਆ। ਫਿਰ ਇਸ ਤੋਂ ਬਾਅਦ ਸੋਚ ਰਹੇ ਸੀਗੇ ਵੀ ਆਇਸ਼ਾ ਨੂੰ ਨਾਨੀ ਵੱਲ ਲੈ ਕੇ ਜਾਣਾ ਸੀ ਅੱਜ। ਆਇਸ਼ਾ ਨਾਨੀ ਵੱਲ ਉਹ ਨਾ, ਨਾਨੀ ਕੱਪੜੇ ਸੀ ਲੈਂਦੇ ਆ ਨਾ, ਇਸ ਕਰਕੇ ਮੈਂ ਆਪਣਾ ਸੂਟ ਸਿਲਾਉਣਾ ਸੀ ਇੱਕ। ਲੋ ਵੀ, ਆਪਾਂ ਲੱਗੇ ਸੀ ਕੰਮ ਕਰਨ, ਮੈਡਮ ਉੱਠ ਵੀ ਗਈ। ਦੇਖੋ, ਉੱਠਣ ਸਾਰ ਰੋਣ ਲੱਗੀ। ਗੁੱਡ ਮਾਰਨਿੰਗ ਬੋਲੋ, ਗੁੱਡ ਮਾਰਨਿੰਗ ਆਇਸ਼ਾ ਬੋਲੋ। ਆਇਸ਼ਾ, ਕਿੰਨੇ ਵਾਰ ਕਹਾਨਾ ਤੂੰ ਇੱਕੋ ਚੀਜ਼ ਮੈਨੂੰ ਤੋਂ? ਪਾਣੀ ਦੇ ਦੋ। ਕਿੰਨਾ ਤੰਗ ਕਰਦਾ, ਦੱਸੋ ਕਿੰਨਾ ਤੰਗ ਕਰਦਾ ਤੂੰ, ਦੱਸੋ। ਆਇਸ਼ਾ। ਵਾਓ, ਸੁਬਹ ਕੀ ਸਮਾਈਲ ਆਇਸ਼ਾ ਦੀ। ਕਾਕਾ ਡਰ ਗਿਆ ਸੀ? ਕਾਕਾ ਡਰ ਗਿਆ ਸੀ ਵੀ ਮੈਂ ਕੱਲਾ ਰਹਿ ਗਿਆ? ਹੈਂ ਆਇਸ਼ਾ?
ਆਇਸ਼ਾ ਚ ਉੱਠ ਗਈ ਸੀ। ਹੁਣ ਕੋਈ ਕੰਮ ਨਹੀਂ ਹੋਣਾ, ਸਿੱਧਾ ਇਹਨੂੰ ਛੱਡ ਕੇ ਆਉਣਾ ਪੈਣਾ ਆ। ਉਹਦਾ ਟਾਈਮ ਵੀ ਹੋ ਰਿਹਾ ਗਾ। ਆਇਸ਼ੂ, ਓਏ, ਆਇਸ਼ਾ ਨੇ ਪਲੇਵੇ ਜਾਣਾ ਆ ਬੱਚਿਆਂ ਕੋਲ। ਖੇਲੂਗਾ? ਖੇਲੂਗਾ? ਹਾਲੇ ਤੱਕ ਮੈਂ ਖਾ ਪੀ ਕੇ ਆ ਜਾਣਾ ਖੇਡ ਕੇ। ਸੁਸਤੀ ਚ। ਇਹ ਪਤਾ ਕੀ ਕਰਦੀ ਆ, ਉੱਠਦੀ ਆ ਜਦੋਂ ਨਾ, ਜਦੋਂ ਇਹਨੂੰ ਕਮਰੇ 'ਚ ਕੋਈ ਨਹੀਂ ਦਿਖਦਾ, ਮੈਂ ਕਿਚਨ 'ਚ ਹੀ ਹੁੰਦੀ ਆ, ਤੇ ਇਹ ਉੱਠੂਗੀ, ਐਂ ਦੇਖੂਗੀ ਵੀ ਕੋਈ ਹੈ ਨਹੀਂ, ਉੱਤਰ ਕੇ ਆ ਜੂਗੀ ਫਟਾਫਟ, ਨੀਂਦ 'ਚ ਹੀ ਭੱਜ ਜਾਂਦੀ ਆ। ਕਈ ਵਾਰ ਤਾਂ ਉਹ ਉੱਥੇ ਹੀ ਰੋਣ ਲੱਗ ਜਾਂਦੀ ਆ, ਮੈਨੂੰ ਪਤਾ ਲੱਗ ਜਾਂਦਾ, ਨਹੀਂ ਤਾਂ ਇਹ ਉੱਥੋਂ ਹੀ ਨਾ ਉੱਤਰ ਕੇ ਆ ਜਾਂਦੀ ਆ, ਰੋਈ ਜਾਂਦੀ ਆ, ਰੋਂਦੀ ਰੋਂਦੀ ਆਊਗੀ, ਨਾਲੇ ਨੀਂਦ 'ਚ ਹੁੰਦੀ ਹੈ। ਇੱਕ ਦਿਨ ਗੇਟ 'ਚ ਚੱਲ ਵੱਜ ਗਈ ਸੀ, ਗਿਰਦੀ ਆਉਂਦੀ ਆ। ਐਂ ਕਰਦਾ ਹੁੰਦਾ ਕਿ ਮੈਂ, ਹਨਾ, ਏਦਾਂ ਕਰਦਾ ਹੁੰਦਾ ਮੈਂ। ਸ਼ਰਾਰਤੀ ਬੱਚਾ ਇਹ, ਸ਼ਰਾਰਤੀ ਹੈ ਇਹ, ਸ਼ਰਾਰਤੀ। ਕਿਸ਼ੀ ਦੇ ਦੋ, ਫਲਾਈਂਗ ਕਿਸ਼ੀ ਦੇ ਦੋ, ਦੇ ਦੋ। ਚਲੋ ਆਪਾਂ ਹੁਣ ਇਹਨੂੰ ਸ਼ੀਸ਼ੀ ਦੇ ਦਈਏ, ਬੋਟਲ ਦੇ ਦਈਏ, ਫਿਰ ਇਹਨੂੰ ਤਿਆਰ ਕਰੀਏ, ਫਿਰ ਮਿਲਦੇ ਆਪਾਂ। ਬਲੌਗ ਨਾਲ ਬਣੇ ਰਹੋ ਤੇ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੱਧ ਤੋਂ ਵੱਧ ਸਪੋਰਟ ਦਿਓ ਬਲੌਗ ਨੂੰ। ਕੋਸ਼ਿਸ਼ ਕਰਿਆ ਕਰਾਂਗੇ ਰੋਜ਼ ਪਾਉਣ ਦੀ। ਹੌਲੀ ਹੌਲੀ ਚਲੋ ਆਦਤ ਪੈ ਜਾਣੀ ਹੈ ਨਾ ਬੋਲਣ ਦੀ, ਹਲੇ ਇੰਨਾ ਨਹੀਂ ਪਤਾ ਲੱਗਦਾ। ਬਲੌਗ ਵਿੱਚ ਜ਼ਿਆਦਾਤਰ ਤੁਹਾਨੂੰ ਮੈਂ ਤੇ ਆਇਸ਼ਾ ਹੀ ਦਿਖਿਆ ਕਰਾਂਗੇ, ਕਿਉਂਕਿ ਆਇਸ਼ਾ ਹੁਣ ਲੱਗ ਗਈ ਆ ਪਲੇਵੇ, ਬਾਹਰ ਅੰਦਰ ਕਿਤੇ ਜਾ ਨਹੀਂ ਸਕਦੇ। ਚਲੋ ਕਈ ਵਾਰ ਮੌਕੇ ਤੇ ਪਲਾਨ ਬਣ ਜਾਂਦਾ ਗਾ, ਫਿਰ ਦਿਖਾਇਆ ਕਰਾਂਗੇ ਕਿੱਥੇ ਕਿੱਥੇ ਜਾਵਾਂਗੇ, ਕਿੱਥੇ ਨਹੀਂ ਜਾਵਾਂਗੇ। ਬਲੌਗ ਨਾਲ ਬਣੇ ਰਹੋ। ਓਏ ਆਇਸ਼ਾ, ਡਰਾ ਕਿਉਂ ਰਿਹਾਗਾ? ਪਬਲਿਕ ਨੂੰ ਡਰਾ ਨਾ। ਗਲਾ ਹੀ ਖਰਾਬ ਹੋ ਗਿਆ ਆਇਸ਼ਾ। ਚਲੋ ਠੀਕ ਹੈ ਗਾਇਸ, ਆਪਾਂ ਮਿਲਦੇ ਹਾਂ। ਆਪਾਂ ਜਾ ਰਹੇ ਸੀ ਆਇਸ਼ਾ ਨੂੰ ਛੱਡਣ, 9:15 ਹੋ ਗਏ ਆ। ਆਇਸ਼ੂ, ਗੇਟ ਲਗਾ ਲਈਏ। ਆਪਾਂ ਆਇਸ਼ਾ ਨੂੰ ਛੱਡਣ ਜਾਂਦੇ ਹੁੰਦੇ ਆ ਇੱਧਰ, ਪਰ ਹੁਣ ਜਾਵਾਂਗੇ ਇੱਧਰਲੀ ਸਾਈਡ। ਨੋ।
ਆਪਾਂ ਜਾ ਰਹੇ ਹਾਂ ਅੱਜ। ਅੱਗੇ ਜਾਂਦੇ ਹੁੰਦੇ ਗਲੀ ਵਿੱਚ ਦੀ, ਅੱਜ ਜਾ ਰਹੇ ਹਾਂਗੇ ਬਾਹਰ ਦੀ ਬਾਹਰ, ਕਿਉਂਕਿ ਆਉਂਦੇ ਹੋਏ ਮੈਨੂੰ ਇੱਥੋਂ ਥੋੜਾ ਜਿਹਾ ਕੰਮ ਸੀ। ਆਇਸ਼ਾ ਆਪਣੀ ਰੈਡੀ ਹੋ ਗਈ ਹੈ। ਆਇਸ਼ਾ, ਹੈਲੋ ਬੋਲ ਦੋ। ਹੈਲੋ, ਮੈਂ ਸਕੂਲ ਚੱਲਿਆ। ਚਲੋ, ਗਰਮੀ ਬਹੁਤ ਜ਼ਿਆਦਾ ਹੋਈ ਦੀ ਆ। ਆਪਾਂ ਹਾਫ ਰਸਤੇ ਪਹੁੰਚ ਗਏ ਸੀ। ਬਹੁਤ ਜ਼ਿਆਦਾ ਗਰਮੀ ਆ। ਹੋ ਹੋ। ਇੱਧਰ ਦੀ ਜ਼ਿਆਦਾ ਬੜਾ ਰਸਤਾ ਹੀ ਪੈ ਗਿਆ। ਆਇਸ਼ਾ। ਸਾਰੇ ਲੋਕ ਦੇਖਦੇ ਆ। ਆ ਜਾਓ। ਵਧੀਆ ਵਧੀਆ ਖੇਲਣਾ, ਠੀਕ ਹੈ? ਸਾਰਾ ਫਿਨਿਸ਼ ਕਰਕੇ ਆਉਣਾ ਖਾਣਾ, ਠੀਕ ਹੈ? ਬ੍ਰੇਕਫਾਸਟ ਸਾਰਾ ਖਾ ਕੇ ਆਈ। ਓਕੇ, ਹੈਲੋ ਕਰੋ।
ਹੈਲੋ।
ਭੱਜੀ ਭੱਜੀ ਆਈ ਹੈ ਇੱਥੋਂ। ਕੱਲ ਸਾਰਾ ਦਿਨ ਸਾਨੂੰ ਫੁੱਟਵੇਅਰ ਫੜਾਈ ਜਾਵੇ ਵੀ ਇਹਨੂੰ ਛੱਡ ਕੇ ਆਓ। ਓਏ। ਆਇਸ਼ਾ ਨੂੰ ਆਪਾਂ ਛੱਡ ਦਿੱਤਾ ਸੀ, ਉਹਨੂੰ ਪਤਾ ਨਹੀਂ ਲੱਗਿਆ ਕਿ ਮੈਂ ਆ ਗਈ। ਨਹੀਂ ਤਾਂ ਉਹਨੇ ਜਿੱਦ ਕਰਨੀ ਸੀ। ਹੁਣ ਆਪਾਂ ਕਰਦੇ ਆ ਡੈਡੀ ਨੂੰ ਫੋਨ ਵੀ ਬਾਜ਼ਾਰ ਲੈ ਕੇ ਚੱਲੋ ਆਇਸ਼ਾ ਦੇ ਗਏ ਗਏ। ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਡੀ ਮਾਰਕੀਟ। ਓਕੇ, ਮਿਲਦੇ ਆ। ਆਪਾਂ ਬਾਜ਼ਾਰ ਚੋਂ ਆ ਗਏ ਸੀਗੇ ਘਰ। ਹੋ ਹੋ, ਗਰਮੀ। ਆਪਾਂ ਆ ਗਏ ਘਰ। ਹੁਣ ਚੱਲਣਾ ਆ ਆਪਾਂ 15 ਕੁ ਮਿੰਟਾਂ ਤੱਕ ਆਇਸ਼ਾ ਨੂੰ ਲੈਣ ਜਾਣਾ ਆ। ਫਿਰ ਉਧਰ ਦੀ ਉਧਰ ਆਪਾਂ ਜਾਣਾ ਆ ਨਾਨੀ ਘਰ, ਫਿਰ ਆਇਸ਼ਾ ਦੀ ਨਾਨੀ ਘਰ ਜਾਣਾ ਆ। ਆਇਸ਼ਾ ਬਹੁਤ ਰੋ ਰਹੀ ਹੈ। ਆਪਾਂ ਸ਼ੌਪ ਤੇ ਉਤਰ ਗਏ ਸੀ, ਹੁਣ ਚੱਲੇ ਘਰੇ। ਆਏ ਹਾਏ। ਨੋ ਨੋ, ਰੋਈਦਾ ਨਹੀਂ ਹੁੰਦਾ, ਠੀਕ ਆ? ਉਹੀ ਰੋਈ ਜਾਣਾ ਵਾਧੂ ਦਾ। ਜਦੋਂ ਇਹਨੇ ਨਾਨੀ ਵੱਲ ਆਉਣਾ ਹੁੰਦਾ ਨਾ, ਇਹਨੇ ਰੋਣਾ ਹੀ ਹੁੰਦਾਗਾ। ਆਪਾਂ ਆ ਗਏ ਸੀ ਨਾਨੀ ਘਰ ਆਇਸ਼ਾ ਦੇ।
ਉਹ ਸੀ ਆਇਸ਼ਾ ਦੀ ਨਾਨੀ, ਇੱਧਰ ਕਿਚਨ। ਉਹ ਸੀ ਆਇਸ਼ਾ ਦੀ ਨਾਨੀ।
ਕੀ ਸੋਹਣਿਆ।
ਮੈਚਿੰਗ ਮੈਚਿੰਗ। ਕਿਵੇਂ ਆ ਬਈ?
ਠੀਕ ਠਾਕ ਬਈ, ਠੀਕ ਠਾਕ ਬਈ।
ਹੋਰ
ਆ ਗਏ ਤੁਸੀਂ? ਤੁਸੀਂ ਆ ਗਏ
ਉਧਰ ਪਏ ਨੇ।
ਸੋਹਣੇ ਬਾਕਲੇ ਆ ਗਏ।
ਚਲੋ ਆਪਾਂ ਫੇਰ ਮਿਲਦੇ। ਆਪਾਂ ਖਾ ਰਹੇ ਸੀਗੇ ਫਰੂਟ, ਖਾਲੀ ਕਰਤੀ ਪਲੇਟ, ਫੇਰ ਬਲੌਗ ਸ਼ੁਰੂ ਕੀਤਾ। ਇਹ ਨੇ ਆਇਸ਼ਾ ਦੇ ਨਾਨੀ। ਹਾਂ ਬਈ ਨਾਨੀ ਸਾਹਿਬ, ਕੋਈ ਗੱਲਬਾਤ ਸੁਣਾਓ।
ਭਾਈ ਗੱਲ ਤਾਂ ਪੁਰਾਣੀਆਂ, ਪੁਰਾਣੇ ਮਾਡਲ ਦੀਆਂ।
ਹੋਰ ਹੋਰ ਕੁਛ?
ਹੋਰ ਕੀ, ਹੁਣ ਸਬਜ਼ੀ ਰੋਟੀ ਬਣਾਵਾਂਗੇ, ਉਹ ਖਾਵਾਂਗੇ।
ਸ਼ਾਮ ਤੱਕ ਆਹੀ ਕੰਮ ਚਲਾਉਣਾ ਖਾਣ ਪੀਣ ਦਾ।
ਆਹੇ ਪਹਿਲਾਂ ਕੱਪੜੇ ਧੋ ਕੇ ਹਟਿਆ।
ਹੋਰ ਕੀ ਕੀਤਾ ਅੱਜ ਸਵੇਰ ਤੋਂ ਸ਼ਾਮ? ਚਾਹ ਸੀ ਅੱਜ ਆਇਸ਼ਾ ਨੇ ਆਉਣਾ ਵੀ ਟਿੱਡੀ ਆਊ ਅੱਜ। ਆਇਸ਼ਾ ਫਿਰ ਦੀ ਨਾਨੀ ਨਾਲ ਮੈਚਿੰਗ ਕਰੀ। ਉਹਨੇ ਆਇਸ਼ਾ ਦੇ ਮਾਮੂ ਉਹ ਆਈ ਪਏ ਨੇ ਸਵੇਰ ਦਾ ਕੋਈ
ਆਏ ਵੀ ਹੌਲੀ ਹੌਲੀ ਹਟਾ ਲੈ ਬਾਈ ਸੂਟ
ਕਿੰਨੇ ਸਵਾਲੇ?
ਅੱਠ ਅੱਠ ਸੂਟ ਸਮਿਆਲੇ।
ਹਾਂ ਰੱਜੀ ਨੀ ਅੱਠ ਸਵਾ ਕੇ।
ਹਾਂ, ਹਜੇ ਉਹ ਸਾਰੇ ਖਰਾਬ ਨਿਕਲ ਗਏ।
ਮੈਂ ਵੀ ਕੱਲ ਕੁੰਡਾ ਕਰਾਤਾ ਮਨੂ ਦਾ।
ਅੱਠੇ ਦੇ ਅੱਠੇ ਅੱਠੇ ਖਰਾਬ ਨਿਕਲ ਗਏ।
ਆ ਮੇਰੇ ਤਾਂ ਵਧੀਆ ਨਿਕਲੇ, ਉਹ ਪਏ ਨੇ ਦੋ ਤਾਂ।
ਜਿਹੜੇ ਸਿਲਾਏ ਤੇ ਹਜੇ ਨਾ ਸਿਲਾਏ, ਬੇਕਾਰ ਸੂਟ ਨਿਕਲ ਗਏ।
ਹੋਰ
ਖਤਮ ਹੋ ਗਿਆ।
ਸਾਰੀ ਪਲੇਟ ਬਾਬਿਆਂ ਨੇ ਖਾਲੀ ਕਰਤੀ, ਕੁਝ ਨਹੀਂ ਛੱਡਿਆ ਉਹਦੇ ਚ ਵੀ। ਆਇਸ਼ਾ ਵਿਚਾਰੀ ਨੂੰ ਇੱਕ ਫਾੜੀ ਰੱਖ ਦਈਏ।
ਦੇਖੀ ਨਾ ਕੱਪ ਚੱਕ ਲਈ ਉਹ।
ਕੱਪ ਚ ਪਾਣੀ ਪਾਉਣ ਵਾਲਾ।
ਤੈਨੂੰ ਕਹਿੰਦੀ ਪਾਣੀ ਪੀ ਲੈ।
ਪਾਣੀ ਲਿਆ ਕੇ ਦੋ, ਢੱਕਣ ਖੋਲੋ ਕਹਿੰਦੀ।
ਚੱਲ ਨਹੀਂ ਆਏ ਨੀ ਕਹਿੰਦੀ ਜੱਸੀ ਨੂੰ ਲਾ ਦੇ। ਲੈ ਮੈਂ ਖੋਲਾਂ, ਲੈ ਮੈਂ ਖੋਲਾਂ, ਮੈਂ ਸੋਹਣਾ ਪੁੱਤ ਮੈਂ।
ਨਾਨੀ ਖੋਲ ਕੇ ਦਿੰਦਿਆਂ ਨੂੰ ਢੱਕਣ, ਕਹਿੰਦੀ ਢੱਕਣ ਖੋਲੋ।
ਮਾਮਾ ਪੀ ਲਓ ਭਾਈ,
ਮਾਮਾ ਪੀਓ ਹੁਣ।
ਪੀਓ ਪੀਓ।
ਆਇਸ਼ਾ
ਡੋਲਣਾ ਬੋਲਦਾ ਪਹਿਲੀ ਪਤਾ ਨਹੀਂ ਕੀ ਆ ਇਹ। ਉਹ ਡੁੱਲ ਗਿਆ, ਉਹ ਡੁੱਲ ਗਿਆ, ਕੰਮ ਡੁੱਲ ਗਿਆ। ਪੀ ਲਾ, ਪੀ ਲਾ, ਪੀ ਲਾ, ਪੀ ਲਾ।
ਚਲੋ ਆਪਾਂ ਫੇਰ ਮਿਲਦੇ ਆਂ, ਬਲੌਗ ਨਾਲ ਬਣੇ ਰਹੀਓ। ਚੱਲ ਲੱਗ ਗਈ ਸੀ ਬੋਟਲ ਪੀਣ, ਰੀ ਰੀ ਬਹੁਤ ਕਰਦੀ ਸੀ। ਅਸੀਂ ਸਾਰੇ ਜਾਣੇ ਬੈਠੇ ਸੀ। ਹਾਂ ਬਈ, ਕੋਈ ਗੱਲਬਾਤ ਨਵੀਂ ਤਾਜੀ?
ਤੀਆਂ ਲਗਾਈਆਂ ਤੇ ਤੁਸੀਂ ਨੇ?
ਸਾਡੇ ਇੱਧਰ ਲਗਾਈਆਂ ਸੀਗੀਆਂ ਪਰ ਅਸੀਂ ਜਾਂਦੇ ਨਹੀਂ।
ਅਸੀਂ ਤਾਂ ਕੋਈ ਲਗਾਈਆਂ ਤੀਆਂ।
ਲਗਾਈਆਂ ਸੀ? ਆਹੋ ਮੈਨੂੰ ਕਿਹਾ ਤਾਂ ਹੈਗਾ ਸੀ ਪਰ ਮੈਂ
ਪੁਰਾਣੀਆਂ ਬੋਲੀਆਂ ਪਾ ਪਾ ਕੇ, ਪੁਰਾਣੀਆਂ ਬੋਲੀਆਂ ਪਾ ਪਾ ਕੇ ਅਸੀਂ ਤੀਆਂ ਲਗਾਈਆਂ ਸੀਗੀਆਂ। ਹਨਾ ਸਾ ਹੋਰ
ਹੋਰ ਹੋਰ ਫਿਰ
ਥੱਕ ਗਿਆ ਤੂੰ?
ਰੋਟੀ ਕਦੋਂ ਬਣਾਉਣੀ ਆ?
ਰੋਟੀ ਬਣਾਉਣ ਲੱਗਦੀ ਆ, ਹਜੇ ਆਟਾ ਵੀ ਗੁੰਨਣਾ ਵਾ। ਸਿਰ ਵੀ ਦੁਖਦਾ ਗਾ।
ਉਧਰ ਸੋਨਾ ਉਹ ਆਇਸ਼ਾ ਦੀ ਮਾਮੀ ਬੈਠੀ ਹੈ, ਇੱਧਰ ਆਇਸ਼ਾ ਦੇ ਨਾਨੂ
ਪੈ ਗਿਆ।
ਪਏ ਨੇ, ਸ਼ੋਪ ਤੋਂ ਆਏ ਨੇ। ਹੋਰ ਬਈ, ਆਇਸ਼ਾ ਮੈਨੂੰ ਮਾਰਨ ਲੱਗੀ ਪਈ ਆ।
ਇੱਧਰ ਐਸਾ ਹੋ ਗਿਆ।
ਆਈ ਮਾਰੀ, ਦੇਖ ਦੇਖ ਕਿਵੇਂ ਮਾਰਦੀ ਆ।
ਹਾਂ, ਅੜਦੀ ਨਹੀਂ ਐਸਾ ਤੂੰ ਮੰਮਾ ਨੂੰ ਮਾਰਦੀ ਐ ਐਸਾ?
ਆਇਸ਼ਾ ਪੀ ਗਈ, ਛੱਡ ਤੇ।
ਐਸਾ ਮੰਮਾ ਨੂੰ ਮਾਰਦੀ ਐ ਤੂੰ? ਨਹੀਂ ਐਸਾ ਖੜ ਜਾ ਤੂੰ।
ਇਹਨੇ ਟੈਂਕੀ ਫੁੱਲ ਕਰਨ ਲਈ ਆਪਣੀ,
ਆਓ ਭਾਈ, ਕਲੈਪ ਕਰੋ ਭਾਈ, clap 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 ਕਰੋ ਭਾਈ, ਕਲੈਪ ਕਰੋ ਭਾਈ।
ਹੁਣ ਸ਼ਾਇਦ ਸੋ ਜੂਗੀ।
ਭਾਈ ਬੋਲੀ ਪਾਓ, ਪਾਓ ਬੋਲੀ, ਪਾਓ ਬੋਲੀ। ਕੀ ਹੋ ਗਿਆ? ਇਹ ਕਰਦੇ ਸਾਹ ਖਰੇਨੀਆਂ ਹੈ।
ਵੀ ਕਰਦੀ ਹੈ।
ਕਲੈਪ ਕਰੋ, ਕਰੋ ਕਲੈਪ ਕਰੋ।
ਆਇਸ਼ਾ ਅੱਜ ਪਹਿਲੀ ਵਾਰ ਆਪਣੀ ਨਾਨੀ ਦੀ ਰੀਸ ਕਰ ਰਹੀ ਹੈ, ਫਲਾਈਂਗ ਕਿਸੀ ਕਰ ਰਹੀ ਹੈ।
ਐ ਕਰ।
ਸੌਣ ਆਏ ਨੇ ਹੁਣ, ਤਾਂ ਹੀ ਐ ਕਰਦੀ ਆ।
ਮੇਰੇ ਵਿੱਚ ਅੱਖਾਂ ਮਿਚ ਰਹੀਆਂ ਨੇ, ਬੋਲਣ ਨੂੰ ਦਿਲ ਨਹੀਂ।
ਮੈਨੂੰ ਕੁੱਟ ਰਿਹਾ ਇਹ ਕਾਕਾ। ਇਹ ਕਾਕਾ ਮੈਨੂੰ ਕੁੱਟਦਾ ਪਿਆ। ਚੱਲ ਉਧਰ, ਚਲੋ ਚਲੋ ਚਲੋ। ਰੋਟੀ ਖਾਵਾਂ। ਆਇਸ਼ਾ ਆ ਜਾ ਅੰਦਰ, ਆ ਜਾ, ਹਵਾ ਨਿਕਲ ਜਾਣੀ ਆ।
ਬੈਠਦੇ ਆ ਇੱਥੇ। ਚਲੋ, ਆਪਾਂ ਚੱਲੇ ਆ ਹੁਣ ਸ਼ਾਪ ਤੇ। ਆਇਸ਼ਾ ਦੇ ਮਾਮੂ ਤੋਂ ਮੰਗਾਉਣੀਆਂ ਨੇ ਰੀਲਾਂ ਸੂਟ ਲਈ। ਤੇ ਚਲੋ ਫਿਰ ਆਪਾਂ ਸ਼ਾਪ ਤੇ ਉਹਨੇ ਬੈਠਦੇ ਆ, ਨਾਲ ਆਇਸ਼ਾ ਦੀ ਮਾਮੀ। ਆਇਸ਼ਾ ਸੀ। ਆਇਸ਼ਾ ਅੱਜ ਸੁੱਤੀ ਨਹੀਂ ਹੈਗੀ ਹਲੇ ਤੱਕ। ਚਲੋ ਦੇਖਦੇ ਹਾਂ ਆਪਾਂ, ਫਿਰ ਜਾਂਦੇ ਹਾਂ, ਦੁਕਾਨ ਦਿਖਾਉਂਦੇ ਹਾਂ ਤੁਹਾਨੂੰ। ਆਪਾਂ ਤੁਹਾਨੂੰ ਐਡਰੈਸ ਦੱਸ ਦਿੰਨੇ ਆਗੇ ਸ਼ਾਪ ਦਾ। ਓ ਬੋਰਡ ਤਾਂ ਉਤਾਰ ਹੀ ਦਿੱਤਾ। ਆਹ ਸੀ ਬੋਰਡ, ਭੁੱਲ ਗਈ ਸੀ ਮੈਂ ਵੀ। ਅਵਤਾਰ ਸਿੰਘ ਦਿਓਗਨ ਕਾਰਪੈਂਟਰ। ਇਹ ਹੈਗੀ ਆ ਗ੍ਰਿਡ ਦੇ ਸਾਹਮਣੇ, KV 66 grid ਦੇ ਸਾਹਮਣੇ ਸ਼ੋਪ। ਫੇਸ ਕਿਦਾਂ ਦਾ ਹੋਗਾ ਗਰਮੀ ਕਰਕੇ। ਆਇਸ਼ਾ ਦੀ ਮਾਮੀ ਜੀ, ਕੋਈ ਗੱਲਬਾਤ ਸੁਣਾਓ, ਗੇਮ ਚੋਂ ਨਿਕਲੋ ਬਾਹਰ।
ਕੀ ਸੁਣਾਵਾਂ ਮੈਂ ਦੱਸੀ?
ਕੋਈ ਨਵੀਂ ਤਾਜੀ?
ਹੈ ਨਹੀਂ ਨਵੀਂ ਤਾਜੀ।
ਇਹਨਾਂ ਕੋਲ ਗੱਲ ਹੈ ਨਹੀਂ, ਸਾਰਿਆਂ ਕੋਲ, ਕਿਸੇ ਕੋਲ ਨਾ ਮੇਰੇ ਕੋਲ ਆ। ਹੌਲੀ ਹੌਲੀ ਨੌਲੇਜ ਆਊਗੀ ਬੋਲਣ ਦੀ।
ਹਾਂ, ਸਹੀ ਗੱਲ ਆ, ਹਜੇ ਸਾਲ ਦੇ।
ਹੋਰ। ਲੋਕ ਪਤਾ ਨਹੀਂ ਬਾਹਰ ਕਿਵੇਂ ਕੰਮ ਕਰਦੇ ਆ, ਇੰਨੀ ਕੁ ਜ਼ਿਆਦਾ ਗਰਮੀ ਆ।
ਹੋਰ ਸਰਦਾ ਨਹੀਂ ਬੰਦਿਆਂ ਨੂੰ।
ਹੋਰ।
ਬੰਦਿਆਂ ਨੂੰ ਸਰਦਾ ਨਹੀਂ।
ਹਾਂ।
ਜਾਣਾ ਪੈਂਦਾ।
ਸਰਦਾ ਹੀ ਨਹੀਂ ਹੈ ਕੰਮ ਬਿਨਾ। ਆਪਾਂ ਸੂਟ ਸਿਲਾਈ ਕਰਾ ਰਹੇ ਸੀਗੇ। ਇੱਕ ਸੂਟ ਨਾ ਰੈਡੀਮੇਡ ਸੀਗਾ, ਉਹ ਤੇ ਬਸ ਸੀਨੇ ਹੀ ਮਾਰਨ ਵਾਲੀਆਂ ਸੀ। ਉਹ ਸੂਟ ਸਿਲਾਈ ਕਰਵਾ ਰਹੇ ਸੀ, ਹੁਣ ਉਹਦੀ ਸੂਈ ਟੁੱਟ ਗਈ, ਹੁਣ ਫੇਰ ਕੰਮ ਖਰਾਬ ਹੋ ਗਿਆ। ਮੈਨੂੰ ਪਹਿਲਾਂ ਹੀ ਬਹੁਤ ਕਾਹਲੀ ਸੀ, ਮੈਂ ਜਾਣਾ ਸੀ, ਹੁਣ ਫੇਰ ਟੁੱਟ ਗਿਆ। ਸੂਈ ਦਾ ਕੰਮ ਖਰਾਬ ਵੈਸੇ ਪਈ। ਕਮੈਂਟਾਂ 'ਚ ਦੱਸਿਓ ਤੁਹਾਡੇ ਵੱਲ ਕਿੰਨੀ ਕੁ ਗਰਮੀ ਆ। ਜੋ ਵੀ ਬਲੌਗ ਦੇਖਦਾ, ਦੱਸਿਓ ਕਿੰਨੀ ਕੁ ਗਰਮੀ ਆ। ਬਸ ਹੁਣ 4:30 ਵੱਜ ਚੁੱਕਿਆ, ਆਪਾਂ ਚੱਲਣਾ ਉਧਰਲੇ ਘਰੇ ਜਾਣਾ ਆ 5:30 ਵਜੇ। 5:30 ਵਜੇ ਉਧਰ ਚਲੇ ਜਾਣਾ ਆ, ਫਿਰ ਰੋਟੀ ਟੁੱਕ ਬਣਾਵਾਂਗੇ, ਸਾਰੀ ਤਿਆਰੀ ਕਰਨੀ ਆ ਜਾ ਕੇ। ਆਇਸ਼ਾ ਅੱਜ ਜੇ ਨਾ ਸੁੱਤੀ, ਫਿਰ ਅੱਜ ਜਲਦੀ ਸੌਊਗੀ, ਫਿਰ ਇਹਨੂੰ ਮੈਂ ਸਵਾ ਦੇਣਾਗਾ 7, 7:30 ਵਜੇ ਸਵਾ ਦੂੰਗੀ ਇਹਨੂੰ ਮੈਂ। ਵੈਸੇ ਤਾਂ ਇਹ ਰਾਤ ਨੂੰ 11:30 ਜਾਂ 10:30 ਵਜੇ ਸੌਂਦੀ ਹੁੰਦੀ ਆ, ਕਦੀ ਅੱਜ ਸੋ ਜਾਵੇ 9-10 ਵਜੇ।
ਸੋ ਰਹੀ ਹੈ, ਬੇਟਾਈਮਾ ਹੀ ਸੋ ਰਹੀ ਹੈ। ਹੁਣ ਦੇਖਦੇ ਹਾਂ ਸੂਈ ਮਿਲਦੀ ਹੈ ਜਾਂ ਨਹੀਂ। ਵੈਸੇ ਤਾਂ ਹੈਗੀਆਂ ਨੇ, ਮੌਕੇ ਤੇ ਲੱਭਦੀਆਂ ਵੀ ਨਹੀਂ ਹੈਗੀਆਂ। ਆਇਸ਼ਾ ਹਲੇ ਹੁਣੀ ਉੱਠੀ, ਅੱਜ ਇਹ ਬਹੁਤ ਤੰਗ ਕਰੂਗੀ। ਆਇਸ਼ਾ ਉੱਠ ਗਈ ਤੇ ਆਪਾਂ ਚੱਲੇ ਆ ਹੁਣ ਘਰ। ਆਇਸ਼ਾ ਦੇ ਮਾਮੂ ਆ ਰਹੇ ਨੇ, ਬਾਜ਼ਾਰ ਗਏ ਹੋਏ ਸੀ। ਹੁਣ ਆਪਾਂ ਚੱਲੇ ਆ ਘਰ। ਹੁਣ ਆਪਾਂ ਤੁਹਾਨੂੰ ਸਿੱਧਾ ਘਰ ਜਾ ਕੇ ਹੀ ਮਿਲਾਂਗੇ। ਬਾਏ ਕਰ ਦੋ ਆਇਸ਼ਾ ਨੇ, ਬਾਏ ਕਰ ਦੋ। ਆਪਾਂ ਸਮਾਨ ਚੱਕੀਏ।
Bye Aisha.
Ayesha, bye ਕਰ ਦੋ।
Aisha, bye.
ਗਰਮੀ ਬਹੁਤ ਜ਼ਿਆਦਾ ਆ। ਆਇਸ਼ਾ, ਹਵਾ 'ਚ ਲੈ ਕੇ ਜਾਵਾਂ। ਆ ਦੇਖੋ ਆਇਸ਼ਾ, ਆਇਸ਼ੂ, ਆ ਦੇਖੋ, ਉਰੇ ਆ ਜਾਓ, ਚਾਨਣ ਚੱਲ। ਹੁਣ ਰਾਤ ਨੂੰ ਇਹਨੇ ਸੋਣਾ ਨਹੀਂ ਆ, ਜਗਾ ਕੇ ਰੱਖੂਗੀ। ਚਲੋ ਆਪਾਂ ਹੁਣ ਮਿਲਦੇ ਆਂਗੇ ਤੁਹਾਨੂੰ ਘਰ ਜਾ ਕੇ। ਆਪਾਂ ਆ ਗਏ ਸੀ ਘਰ। ਹੁਣ ਥੋੜੇ ਬਹੁਤਾ ਚਲੋ ਕੰਮ ਕਰਦੇ ਆ। ਸਵੇਰ ਮੈਂ ਥੋੜਾ ਜਿਹਾ ਕੰਮ ਛੱਡ ਕੇ ਗਈ ਸੀ। ਆ ਜਾਓ, ਆ ਜਾਓ, ਆ ਜਾਓ, ਮੇਰੇ ਹੱਥ 'ਚ ਸਮਾਨ ਹੈ, ਸਮਾਨ ਹੈ ਮੇਰੇ ਹੱਥ 'ਚ। ਆਪਾਂ ਹੁਣ ਰੋਟੀ ਦੀ ਤਿਆਰੀ ਕਰ ਲਈਏ ਥੋੜੇ ਬਹੁਤੇ ਕਰਦੇ, ਤੇ ਆਪਾਂ ਫਿਰ ਮਿਲਦੇ ਹਾਂ। ਰੋਟੀ ਆਪਾਂ ਬਣਾ ਲਈ ਸੀ, ਬਲੌਗ ਸ਼ੂਟ ਨਹੀਂ ਹੋਇਆ। ਆਇਸ਼ਾ ਬਹੁਤ ਜ਼ਿਆਦਾ ਤੰਗ ਕਰ ਰਹੀ ਸੀ। ਤੁਸੀਂ ਕਹੋਗੇ ਹਰ ਬਲੌਗ 'ਚ ਵਿੱਚ, ਸਾਰੇ ਬਲੌਗ ਦੇ ਵਿੱਚ ਇਹਨੇ ਇੱਦਾਂ ਹੀ ਕਿਹਾ, ਆਇਸ਼ਾ ਤੰਗ ਕਰਦੀ, ਆਇਸ਼ਾ ਤੰਗ। ਵਾਕਈ ਉਹ ਬਹੁਤ ਜ਼ਿਆਦਾ ਤੰਗ ਕਰਦੀ ਆ। ਕਈ ਜਵਾਕ ਹੁੰਦੇ ਆ ਨਾ, ਬਿਲਕੁਲ ਤੰਗ ਨਹੀਂ ਕਰਦੇ। ਆਇਸ਼ਾ ਬਹੁਤ ਜ਼ਿਆਦਾ ਤੰਗ ਕਰਦੀ ਆ। ਕਦੀ ਇੱਕ ਅੱਧਾ ਦਿਨ ਜੇ ਵਧੀਆ ਕੱਢ ਦੂਗੀ, ਨਹੀਂ ਬਹੁਤ ਜ਼ਿਆਦਾ ਤੰਗ ਕਰਦੀ ਆ ਉਹ। ਤੇ ਆਇਸ਼ਾ ਹੁਣ ਗਈ ਆ ਗੇੜਾ ਕੱਢਣ ਬਾਹਰ, ਤੇ ਆ ਕੇ ਉਹਨੂੰ ਦੇਖਦੇ ਆ ਜੇ ਸੌਗੀ। ਵੈਸੇ ਉਹ ਸੌਂਦੀ ਨਹੀਂ ਹੈਗੀ, ਕਿਉਂਕਿ ਸ਼ਾਮ ਨੂੰ 6:30 ਵਜੇ ਉੱਠੀ ਆ। ਦੇਖਦੇ ਆ ਸੌਂਦੀ ਆ ਜਾਂ ਨਹੀਂ। ਕੋਸ਼ਿਸ਼ ਪੂਰੀ ਕਰੂ ਕਿ ਜੋ ਸੋ ਜਾਵੇ। ਇੰਸਟਾ ਤੇ ਜਾਓ, ਜਲਦੀ ਜਲਦੀ ਫੋਲੋ ਕਰੋ ਮਨਪ੍ਰੀਤ ਮਾਨਿਆ, ਇਹ ਮੇਰੀ ਆਈਡੀ ਆ। YouTube ਦਾ ਤਾਂ ਤੁਹਾਨੂੰ ਪਤਾ ਹੀ ਆ, Manya Dhir 9061। ਸਾਰੇ ਜਾਣੇ ਦੱਬ ਕੇ ਸਬਸਕ੍ਰਾਈਬ ਕਰਿਓ। ਐਂਡ ਹੁਣ ਆਪਾਂ ਮਿਲਦੇ ਆ ਨੈਕਸਟ ਬਲੌਗ 'ਚ। Good night, bye bye.